ਮੈਂ ਬਹੁਤ ਬੁਰੀ ਹਾਲਤ 'ਚ ਉਮਾਨ ਦੇ ਵਿੱਚ ਫਸੀ ਹੋਈ, ਮੇਰਾ ਪਿੰਡ ਰਾਏਪੁਰਾ। ਮੈਨੂੰ ਕਿਵੇਂ ਕਰਕੇ ਕਢਾ ਦਿਓ ਪਲੀਜ਼। ਕੁੱਟਦੇ ਮਾਰਦੇ ਆ ਮੈਨੂੰ।
ਤੇ ਕਿਸੇ ਕੁੜੀ ਦਾ ਬਾਰ-ਬਾਰ ਦੋਸਤੋ ਰੇਪ ਕਰਨਾ, ਕਿਸੇ ਕੁੜੀ ਨੂੰ ਬਾਰ-ਬਾਰ ਮਜਬੂਰ ਕਰਨਾ, ਕਿਹੜੀ ਭੈਣ ਦਾ ਦਿਲ ਕਰਦਾ ਕਿ ਉਹ ਵੀਡੀਓ ਬਣਾ ਕੇ ਉਹਨਾਂ ਟਰਸਟਾਂ ਤੱਕ ਹੱਥ ਜੋੜੇ ਕਿ ਯਾਰ ਮੈਨੂੰ ਕੱਢ ਲਓ, ਮੈਨੂੰ ਬਖਸ਼ ਦਿਓ, ਮੈਨੂੰ ਬਚਾ ਲਓ। ਉਮਾਨ ਚ ਇਸ ਟਾਈਮ ਇਕੱਲੇ ਪੰਜਾਬ ਦੀਆਂ ਧੀਆਂ ਨਹੀਂ, ਉਹ ਚ ਦਿੱਲੀ ਦੀਆਂ, ਯੂਪੀ ਦੀਆਂ, ਰਾਜਸਥਾਨ ਦੀਆਂ, ਉਹ ਗਰੀਬ ਲੋੜਵੰਦ ਧੀਆਂ ਇਕੱਠੀਆਂ ਹੋਈਆਂ, ਜੁੜੀਆਂ। ਪੰਜਾਬ ਦੀਆਂ ਕੁੜੀਆਂ ਉਹਨਾਂ ਅਰਬ ਦੇਸ਼ਾਂ 'ਚ ਲਾਲਚ ਦੇ ਲੈ ਕੇ ਤੇ ਭੱਜ ਜਾਂਦੀਆਂ। ਫਿਰ ਜਦੋਂ ਉੱਥੇ ਦੇ ਮੁਸਲਮਾਨ ਲੋਕ ਦਿਨ ਰਾਤ ਉਹਨਾਂ ਦਾ ਬਲਾਤਕਾਰ ਕਰਦੇ, ਉਹਨਾਂ ਨਾਲ ਧੱਕਾ ਕਰਦੇ, ਤੇ ਫਿਰ ਉਹ ਰੋਂਦੀਆਂ। ਵਿੱਚ ਅਰਬ ਦੇ ਵਿੱਚ ਉਹਦੀ ਜਨਾਨੀ ਫਸ ਗਈ, ਰਵਾਬ ਜਿਹੜੇ ਸ਼ੇਖ ਉੱਥੇ ਦਿਨ ਰਾਤ ਉਹਦਾ ਬਲਾਤਕਾਰ ਕਰ ਰਹੇ, ਉਹਨਾਂ ਧੱਕਾ ਕਰ ਰਹੇ ਆ। ਅਹਿਮਦ ਸ਼ਾਹ ਅਬਦਾਲੀ ਤੋਂ ਸਾਡੇ ਸਿੱਖ ਕਿੱਥੋਂ ਕਿੱਥੋਂ, ਕਾਬਲ ਕੰਧਾਰ ਤੋਂ ਕੁੜੀਆਂ ਛੁਡਾ ਕੇ ਲਿਆਉਂਦੇ ਹੁੰਦੇ ਸੀ। ਆਹ ਬਿਆਸ ਦੇ ਪੁਲ ਤੇ ਬੈਠੇ ਅੱਜ। ਇਹ ਪੁਲ ਨਹੀਂ ਟੱਪਣ ਦਿੰਦੇ ਹੁੰਦੇ ਸੀ।
ਜੀ ਬਿਲਕੁਲ।
ਇਹ ਪੁਲ ਨਹੀਂ ਟੱਪਣ ਦਿੰਦੇ ਸੀ। ਅੱਜ ਸਾਡੀਆਂ ਧੀਆਂ ਨੂੰ ਪੰਜਾਬ ਦੇ ਲੋਕ, ਪੰਜਾਬ ਦੇ ਜੰਮਪਲ, ਪੰਜਾਬ ਦਾ ਪਾਣੀ ਪੀ ਕੇ, ਪੰਜ ਬਾਣੀਆਂ ਪੜ੍ਹ ਕੇ ਇਹ ਕੰਮ ਕਰ ਰਹੇ ਸਾਡੇ ਪੰਜਾਬ ਦੇ ਲੋਕ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅੱਜ ਜੇ ਪੰਜਾਬ ਵਿੱਚ ਗੱਲ ਕਰੀਏ, ਸਭ ਤੋਂ ਵੱਡਾ ਮੁੱਦਾ ਹੈ ਵਿਦੇਸ਼ ਤੋਂ ਜਿਹੜੇ ਨੌਜਵਾਨ ਗੈਰ ਕਾਨੂੰਨੀ ਤੌਰ ਤੇ ਗਏ ਸੀ ਜਾਂ ਕਹਿ ਲਈਏ ਡੰਕੀ ਲਗਾ ਕੇ ਗਏ ਸੀ, ਉਹ ਮੁੱਦਾ ਸਭ ਤੋਂ ਜ਼ਿਆਦਾ ਚੱਲ ਰਿਹਾ ਹੈ। ਪਰ ਇਸ ਮੁੱਦੇ ਵਿੱਚ ਕਈ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਤੇ ਗੌਰ ਕਰਨਾ ਬਹੁਤ ਜ਼ਰੂਰੀ ਹੈ, ਜਿਹਦੇ 'ਚ ਇਹ ਕਹਿ ਸਕਦੇ ਹਾਂ ਕਿ ਇਹ ਤਾਂ ਸਿਰਫ USA ਦੀ ਗੱਲ ਹੈ, ਪਰ ਤੁਹਾਨੂੰ ਇਹ ਨਹੀਂ ਜਾਣਕਾਰੀ ਹੋਏਗੀ ਕਿ ਹਾਲੇ ਵੀ ਕਈ ਹੋਰ ਦੇਸ਼ਾਂ ਦੇ ਵਿੱਚ ਡੰਕੀ ਲਗਾਉਣ ਨੂੰ ਕਈ ਲੋਕ ਤਿਆਰ ਹੈ, ਇੱਥੋਂ ਤੱਕ ਕਿ ਕਈ ਕੁੜੀਆਂ ਤੱਕ ਉੱਥੇ ਫਸੀਆਂ ਹੋਈਆਂ ਨੇ। ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਨੂੰ ਮੇਰੇ ਨਾਲ ਮੌਜੂਦ ਹੈ NRI Kulwinder Singh France. Kulwinder ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
ਕੁਲਵਿੰਦਰ ਜੀ, ਅੱਜ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਨਾ, ਤੁਸੀਂ ਵੀ ਵਿਦੇਸ਼ ਗਏ ਹੋ।
ਜੀ।
ਬਿਲਕੁਲ ਜੈਨੂਇਨ ਤਰੀਕੇ ਨਾਲ ਗਏ ਸੀਗੇ।
ਜੀ ਬਿਲਕੁਲ ਜੀ, ਬਿਲਕੁਲ।
ਪਰ ਅੱਜ ਲੋਕ ਜਿਹੜੇ ਜਾਣਾ ਚਾਹੁੰਦੇ, ਡੰਕੀ ਲਗਾ ਕੇ ਜਾ ਰਹੇ ਨੇ, ਤੇ USA ਦਾ ਤਾਂ ਸਾਹਮਣੇ ਆ ਗਿਆ।
ਬਿਲਕੁਲ।
ਹੋਰ ਵੀ ਬੜੇ ਦੇਸ਼ ਹੈ ਜਿਹਦੇ ਚ ਖਾਸ ਕਰਕੇ ਕੁੜੀਆਂ ਦੀ ਗੱਲ, ਆਪਾਂ ਸਭ ਤੋਂ ਪਹਿਲਾਂ ਗੱਲ ਕੁੜੀਆਂ ਦੀ ਕਰਦੇ ਹਾਂ ਜਿਹੜੀਆਂ ਫਸੀਆਂ ਨੇ। ਕਿਹੜੇ-ਕਿਹੜੇ ਦੇਸ਼ਾਂ 'ਚ ਕੁੜੀਆਂ ਫਸੀਆਂ ਤੇ ਕੀ-ਕੀ ਉਹਨਾਂ ਦੀ ਪ੍ਰੋਬਲਮ ਆ ਰਹੀਆਂ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਕ NRIਆਂ ਨੂੰ ਕਵਰ ਕਰਦੇ ਆ, ਨਹੀਂ ਤੇ NRI ਕੋਲ ਸਾਰੇ ਫੰਡ ਹੀ ਭਾਲਦੇ ਆ।
ਜੀ।
ਔਰ ਤੁਹਾਡਾ ਜਿਹੜਾ ਚੈਨਲ ਆ, ਜੇ ਅੱਜ ਇੱਥੇ ਤੱਕ ਪਹੁੰਚਾ ਤੇ ਮੈਂ ਆਵਾਜ਼ ਪੂਰੀ ਦੁਨੀਆ ਦੇ ਅੱਗੇ ਲੈ ਕੇ ਜਾਣਾ ਚਾਹੁੰਦਾ ਕਿ ਸਭ ਤੋਂ ਵੱਧ ਦੇਖੋ, ਯੂਰਪ ਤੇ ਆਪਣੀ ਧੀ ਉਹੀ ਘੱਲ ਸਕਦਾ ਜਿਹਦੇ ਕੋਲ 15 ਲੱਖ, 12 ਲੱਖ, 10 ਲੱਖ ਪਿਆ ਜਾਂ ਜਿਹਨੂੰ 10-12 ਲੱਖ ਲੋਕ ਰਿਸ਼ਤੇਦਾਰ ਦੇ ਸਕਦੇ। ਪਰ ਪੰਜਾਬ ਦੀਆਂ ਕੁੜੀਆਂ ਦਾ, ਉਹਨਾਂ ਦਾ ਸਭ ਤੋਂ ਵੱਧ ਭਾਜੀ ਸ਼ੋਸ਼ਣ ਹੋ ਰਿਹਾ। ਜਿਹੜੀਆਂ ਕੁੜੀਆਂ ਨੂੰ ਪੰਜਾਬ ਦੇ ਕੁਝ ਏਜੰਟ ਅਰਬ ਦਾ ਨਾਂ ਲੈ ਕੇ, ਜਿਹਨੂੰ ਸੁਡਾਨ ਕਹਿ ਦਿੰਦੇ, ਕਤਰ ਕਹਿ ਦਿੰਦੇ, ਦੁਬਈ ਕਹਿ ਦਿੰਦੇ, ਉਹਨਾਂ ਕੰਟਰੀਆਂ 'ਚ ਕੁੜੀਆਂ ਨੂੰ ਕਹਿੰਦੇ ਵੀ ਨਾ ਤੁਹਾਨੂੰ ਪੈਸਾ ਦੇਣ ਦੀ ਲੋੜ ਹੈ, ਨਾ ਤੁਹਾਨੂੰ ਟਿਕਟ ਖਰਚਣ ਦੀ ਲੋੜ ਆ, ਨਾ ਤੁਹਾਨੂੰ ਕਿਸੇ ਦੀ ਇੰਟਰਵਿਊ ਦੀ ਲੋੜ ਆ, ਬਸ ਤੁਹਾਡਾ ਵੀਜ਼ਾ ਆਊਗਾ, ਤੁਹਾਨੂੰ 2000, 1500 ਦਰਾਮ ਦਿੱਤਾ ਜਾਊਗਾ, ਔਰ ਤੁਸੀਂ ਜਾ ਕੇ ਕੰਮ ਕਰਨਾ ਔਰ ਤੁਹਾਡਾ 40 ਤੋਂ 50 ਹਜ਼ਾਰ ਰੁਪਇਆ ਬਣ ਜਾਊਗਾ। ਜਿਸ ਟਾਈਮ ਉਹ ਕੁੜੀ ਇੰਡੀਆ ਤੋਂ ਇਹ ਲਾਲਚ ਦੇਖਦੀ ਹੈ ਕਿ ਭਾਜੀ ਮੈਨੂੰ ਤੇ ਨਾ ਪੈਸਾ ਦੇਣਾ ਪੈਣਾ ਨਾ ਕੁਛ, ਤੇ ਇੰਡੀਆ ਮੈਂ 6-7 ਹਜ਼ਾਰ ਦੀ ਤਨਖਾਹ ਤੇ ਕੰਮ ਕਰਦੀ, ਕਿਉਂਕਿ ਬੇਸ਼ੱਕ ਦੇਸ਼ ਨੂੰ ਆਜ਼ਾਦ ਹੋਏ 70 ਸਾਲ ਤੋਂ ਉੱਤੇ ਹੋ ਚੁੱਕੇ, 75 ਸਾਲ ਤੋਂ ਉੱਤੇ ਹੋ ਚੁੱਕੇ, ਲੇਕਿਨ ਅੱਜ ਵੀ ਪੰਜਾਬ ਦੀਆਂ ਕੁੜੀਆਂ ਦੀਆਂ ਤੁਸੀਂ BSc ਦੀ ਤਨਖਾਹ ਲਾ ਲਓ, GNM ਦੀ ਤਨਖਾਹ ਲਾ ਲਓ, ਨਰਸਿੰਗ ਦੀ, ਅੱਜ ਵੀ 15 ਤੋਂ 20 ਹਜ਼ਾਰ ਰੁਪਏ ਡਾਕਟਰ ਮਰ ਕੇ ਨਹੀਂ ਦਿੰਦੇ। ਤੇ ਆਪ ਉਹ ਬੰਦਾ ਮਾੜਾ ਜਿਹਾ ਢਿੱਲਾ ਹੋਵੇ ਤੇ 35-40 ਹਜ਼ਾਰ ਰੁਪਇਆ ਪਹਿਲਾਂ ਜਮ੍ਹਾਂ ਕਰਾਉਂਦੇ ਤੇ ਫਿਰ ਜਾ ਕੇ, ਤੇ ਇੱਕ ਨਰਸ ਵਿਚਾਰੀ ਪੂਰਾ ਮਹੀਨਾ ਕੰਮ ਕਰਦੀ ਹੈ ਤੇ ਉਹਨੂੰ 20,000 ਰੁਪਇਆ ਮਿਲਦਾ। ਅੱਜ ਇੱਕ ਚੰਗਾ ਕਿਸੇ ਧੀ ਭੈਣ ਨੇ ਚੰਗਾ ਸੂਟ ਪਾਣਾ ਤੇ 5-10 ਹਜ਼ਾਰ ਤੋਂ ਥੱਲੇ ਸੂਟ ਨਹੀਂ ਆਉਂਦਾ, ਉਹ ਆਪਣੇ ਬੱਚੇ ਕਿੱਥੇ ਪੜ੍ਹਾਊਗੀ? ਇਹੀ ਸੋਚਦੇ ਹੋਏ ਪੰਜਾਬ ਦੀਆਂ ਕੁੜੀਆਂ ਉਹਨਾਂ ਅਰਬ ਦੇਸ਼ਾਂ 'ਚ ਲਾਲਚ ਦੇ ਲੈ ਕੇ ਤੇ ਭੱਜ ਜਾਂਦੀਆਂ। ਫਿਰ ਜਦੋਂ ਉੱਥੇ ਦੇ ਮੁਸਲਮਾਨ ਲੋਕ ਦਿਨ ਰਾਤ ਉਹਨਾਂ ਦਾ ਬਲਾਤਕਾਰ ਕਰਦੇ, ਉਹਨਾਂ ਨਾਲ ਧੱਕਾ ਕਰਦੇ, ਤੇ ਫਿਰ ਉਹ ਰੋਂਦੀਆਂ। ਫਿਰ ਭਾਈ ਕਨ੍ਹਈਆ ਜੀ ਟਰਸਟ ਜਾਂ ਉਹ ਪੰਜਾਬ ਦੇ ਇਦਾਂ ਦੇ ਟਰਸਟ ਜਿਨ੍ਹਾਂ ਨਾਲ ਉਹ ਰਾਬਤਾ ਕਰਦੀਆਂ ਕਿ ਸਾਨੂੰ ਬਚਾ ਲਓ, ਫਿਰ ਉੱਥੇ ਜ਼ਿੰਮੇਵਾਰ ਕੌਣ ਹੈ ਜੀ?
ਨਹੀਂ, ਤੁਸੀਂ ਇੱਕ ਗੱਲ, ਬੜੀ ਵੱਡੀ ਗੱਲ ਕਹੀ ਕਿ ਉਹਨਾਂ ਦਾ ਬਲਾਤਕਾਰ ਹੁੰਦਾ ਹੈ।
ਬਿਲਕੁਲ।
ਇਹ ਕੋਈ ਤੁਹਾਡੇ ਕੋਲ ਐਸੀਆਂ ਹੈ ਉਦਾਹਰਨਾਂ, ਜੇ ਕੋਈ ਤੁਹਾਡੇ ਕੋਲ ਸੰਪਰਕ 'ਚ ਹੈ?
ਬਿਲਕੁਲ ਜੀ, ਮੈਂ ਤੁਹਾਨੂੰ ਇੱਕ ਲੇਟੈਸਟ ਤੁਹਾਨੂੰ ਦਿਖਾਉਣਾ ਜੀ ਇੱਕ ਖਬਰ। ਇੱਕ ਭਾਈ ਮਲੂਕ ਸਿੰਘ ਜੀ ਨੇ ਸਾਡੇ ਹੈਗੇ ਨੇ। ਆਹ ਦੇਖੋ, ਇੱਕ ਕੁੜੀ ਦੀ ਵੀਡੀਓ ਹੈ। ਮੈਂ ਤੁਹਾਨੂੰ ਵੀਡੀਓ ਤੇ ਚੈਨਲ ਤੇ ਦਿਖਾ ਨਹੀਂ ਸਕਦਾ, ਲੇਕਿਨ ਉਸ ਕੁੜੀ ਦੀ ਮੈਂ ਰਿਕਾਰਡਿੰਗ ਸੁਣਾ ਸਕਦਾ, ਸੁਣਿਓ।
ਮੈਂ ਬਹੁਤ ਬੁਰੀ ਹਾਲਤ 'ਚ ਉਮਾਨ ਦੇ ਵਿੱਚ ਫਸੀ ਹੋਈ, ਮੇਰਾ ਪਿੰਡ ਰਾਏਪੁਰਾ। ਮੈਨੂੰ ਕਿਵੇਂ ਕਰਕੇ ਕਢਾ ਦਿਓ ਪਲੀਜ਼। ਕੁੱਟਦੇ ਮਾਰਦੇ ਆ ਮੈਨੂੰ, ਬਹੁਤ ਬੁਰੀ ਹਾਲ ਕਰਦੇ ਮੇਰੇ ਨਾਲ। ਕੱਢ ਦਿਓ ਬਾਹਰ ਪਲੀਜ਼, ਕਢਾ ਦਿਓ ਮੈਨੂੰ ਕਿਵੇਂ ਵੀ ਕਰ।
ਹੁਣ ਦੱਸੋ।
ਇਹ ਉਮਾਨ ਦੇ ਵਿੱਚ
ਇਹ ਉਮਾਨ ਦੇ ਵਿੱਚ ਫਸੀ ਹੈ ਤੇ ਔਰ ਇੱਕ ਬੰਦਾ ਹੋਰ ਹੈ ਇਹਦੇ ਮਗਰ ਆ, ਦੇਖਿਓ ਜੀ, ਉਹਦੀ ਜਨਾਨੀ ਫਸ ਗਈ।
ਅੱਛਾ, ਵਾਈਫ।
ਉਮਾਨ ਦੇ ਵਿੱਚ, ਅਰਬ ਦੇ ਵਿੱਚ ਉਹਦੀ ਜਨਾਨੀ ਫਸ ਗਈ। ਰਵਾਬ ਜਿਹੜੇ ਸ਼ੇਖ ਉੱਥੇ ਦਿਨ ਰਾਤ ਉਹਦਾ ਬਲਾਤਕਾਰ ਕਰ ਰਹੇ, ਉਹਨਾਂ ਧੱਕਾ ਕਰ ਰਹੇ ਆ। ਉਹਦੀ 15 ਤਰੀਕ ਦੀ ਟਿਕਟ ਹੈ, 15 ਦੀ ਵੀ ਨਹੀਂ ਟਿਕਟ ਹੁੰਦੀ ਪਿਛਲੇ ਮਹੀਨੇ ਦੀ। ਠੀਕ ਹੈ ਜੀ, ਤੇ ਉਹ ਕਰਦੇ ਕਰਾਉਂਦੇ ਆ ਦੁਬਾਰਾ 15 ਆ ਚੱਲੀ ਜੀ। ਆ ਮੈਂ ਤੁਹਾਨੂੰ ਉਹਦੀ ਰਿਕਾਰਡਿੰਗ ਸੁਣਾਉਣਾ, ਸੁਣਿਓ।
ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਸੁਣਾਓ, ਠੀਕ ਠਾਕ? ਬਾਬਾ ਜੀ, ਅਸੀਂ ਫਤਿਹਗੜ੍ਹ ਚੂੜੀਆਂ ਤੋਂ ਬੋਲਦਾ ਮੈਂ।
ਫਤਿਹਗੜ੍ਹ ਚੂੜੀਆਂ ਤੋਂ।
ਪਹਿਲਾਂ ਤੁਹਾਡੇ ਨਾਲ ਗੱਲ ਹੋਈ ਸੀ, ਹਾਂਜੀ। ਹੁਣ ਮੈਂ ਨਾ ਇੱਥੇ ਕੁੜੀ ਆਪਣੀ ਮਾਂ, ਮੈਂ ਆਪਣੀ ਵਾਈਫ ਭੇਜੀ ਸੀ, ਹਾਂਜੀ। ਉੱਥੇ ਜਾ ਕੇ ਆਂਦੇ ਕੰਮ ਬੁੜੀ ਸਾਂਭਣੀ ਆ ਤੇ ਬਸ ਹੋਰ ਕੁਛ ਨਹੀਂ ਕਰਨਾ। ਉੱਥੇ ਜਾ ਕੇ ਨਾ ਕੰਮ ਦੇ ਆਂਦੇ, ਅੱਜ 10 ਦਿਨ ਹੋ ਗਏ ਆ। ਹਾਂਜੀ, ਉਹਨੂੰ ਅੰਦਰ ਰੱਖਿਆ ਬੰਦ ਕਰਕੇ। ਹਾਂਜੀ, ਅੰਦਰ ਬੰਦ ਕਰਕੇ ਰੱਖਿਆ ਤੇ ਨਾ ਰੋਟੀ ਨਾ ਪਾਣੀ। ਏਜੰਟ ਰੋਜ਼ ਕਹਿੰਦਾ ਕੋਈ ਨਹੀਂ, ਦਵਾ ਦਿੰਦੇ ਕੰਮ, ਅੱਜ ਭਰ ਕੇ ਦਵਾ ਦਿੰਦੇ।
ਅਹਿਮਦ ਸ਼ਾਹ ਅਬਦਾਲੀ ਤੋਂ ਸਾਡੇ ਸਿੱਖ ਕਿੱਥੋਂ ਕਿੱਥੋਂ, ਕਾਬਲ ਕੰਧਾਰ ਤੋਂ ਕੁੜੀਆਂ ਛੁਡਾ ਕੇ ਲਿਆਉਂਦੇ ਹੁੰਦੇ ਸੀ। ਆਹ ਬਿਆਸ ਦੇ ਪੁਲ ਤੇ ਬੈਠੇ ਅੱਜ। ਇਹ ਪੁਲ ਨਹੀਂ ਟੱਪਣ ਦਿੰਦੇ ਹੁੰਦੇ ਸੀ।
ਜੀ ਬਿਲਕੁਲ।
ਇਹ ਪੁਲ ਨਹੀਂ ਟੱਪਣ ਦਿੰਦੇ ਸੀ। ਅੱਜ ਸਾਡੀਆਂ ਧੀਆਂ ਨੂੰ ਪੰਜਾਬ ਦੇ ਲੋਕ, ਪੰਜਾਬ ਦੇ ਜੰਮਪਲ, ਪੰਜਾਬ ਦਾ ਪਾਣੀ ਪੀ ਕੇ, ਪੰਜ ਬਾਣੀਆਂ ਪੜ੍ਹ ਕੇ ਇਹ ਕੰਮ ਕਰ ਰਹੇ ਸਾਡੇ ਪੰਜਾਬ ਦੇ ਲੋਕ।
ਨਹੀਂ, ਪਰ ਇਹ ਫਿਰ ਮਜਬੂਰੀਆਂ ਕਿਹੜੀਆਂ ਨੇ ਜਿਹੜੀਆਂ ਇਹਨਾਂ ਨੂੰ ਪਤਾ, ਜੇ ਤੁਸੀਂ ਤਾਂ ਇੰਨਾ ਕੁਝ ਦੱਸੀ ਜਾ ਰਹੇ ਹੋ।
ਮਜਬੂਰੀਆਂ ਜੀ, ਪੰਜਾਬ ਦੇ ਵਿੱਚ ਤਨਖਾਹਾਂ ਨਹੀਂ, ਪੰਜਾਬ ਦੇ ਵਿੱਚ ਬੇਰੋਜ਼ਗਾਰੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ, ਉਹਨਾਂ ਕੁੜੀਆਂ ਲਈ ਉਹ ਪੈਨਲ ਨਹੀਂ ਬਣਦੇ। ਔਰ ਪੰਜਾਬ ਦੇ ਵਿੱਚ ਪਿੱਛੇ ਇੱਕ ਪੈਨਲ ਵੀ ਬਣਿਆ ਇਹਨਾਂ ਕੁੜੀਆਂ ਨੂੰ ਛੁਡਾਉਣ ਦਾ।
ਜੀ।
ਮੈਂ ਉਸ ਪੈਨਲ ਤੱਕ ਰਾਬਤਾ ਵੀ ਕੀਤਾ ਕਿ ਪਲੀਜ਼ ਸਰ, ਆਹ ਪ੍ਰੋਬਲਮ, ਮੇਰਾ ਫੋਨ ਹੀ ਨਹੀਂ ਚੱਕਿਆ ਉਹਨਾਂ ਨੇ, ਮੇਰੇ ਨਾਲ ਰਾਬਤਾ ਹੀ ਨਹੀਂ ਕੀਤਾ।
ਜੀ। ਅੱਛਾ।
ਫਿਰ ਕਾਹਦੇ ਪੈਨਲ ਪੰਜਾਬ 'ਚ ਜੀ? ਮੈਂ ਕਿਸੇ ਸਰਕਾਰਾਂ ਨੂੰ ਮਾੜਾ ਕਵਾਂ, ਕਿਸੇ ਮਿਨਿਸਟਰ ਨੂੰ ਮਾੜਾ ਕਵਾਂ, ਭਾਈ ਤੁਹਾਡੇ ਪੰਜਾਬ ਦੀਆਂ ਕੁੜੀਆਂ ਤੁਸੀਂ ਦੇਖਣਾ, ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਦਿਨ ਰਾਤ ਇੱਕ ਕੀਤਾ, ਤੁਹਾਡਾ ਫਰਜ਼ ਬਣਦਾ ਜੇ ਕੋਈ ਫਸ ਗਿਆ ਤਾਂ ਉਹਨੂੰ ਛਡਾਉਣਾ।
ਕੁਲਵਿੰਦਰ ਜੀ, ਫਿਰ ਤੁਸੀਂ ਕਿੱਦਾਂ ਕੋਸ਼ਿਸ਼ ਕਰਦੇ ਹੋ ਇਹਨਾਂ ਨੂੰ ਬਚਾਉਣ ਦੀ? ਜਿਵੇਂ ਤੁਹਾਡੇ ਤੱਕ ਇਹ ਪਹੁੰਚ ਕੇ ਤੁਹਾਡੇ ਤੱਕ ਰਾਬਤਾ ਕਿਉਂ ਕਰ ਰਹੀਆਂ ਨੇ, ਕੀ ਕਾਰਨ ਹੈ ਇਹੋ ਜਿਹੇ?
ਜੀ ਜੀ, ਦੇਖੋ ਜੀ, ਮੇਰੇ ਤੱਕ ਰਾਬਤਾ ਨਹੀਂ ਕਰ ਰਹੀਆਂ। ਇੱਕ ਮੇਰਾ ਮਿੱਤਰ ਹੈ ਯਾਦਵਿੰਦਰ ਸਿੰਘ ਬਰਾੜ, ਫਰਾਂਸ ਦੇ ਵਿੱਚ ਮੁੰਡਾ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਕਿੰਗ ਆ, ਵਧੀਆ ਕੰਮ ਕਰਦਾ, ਲੋਕਾਂ ਲਈ ਸਰਵਿਸ ਲਈ ਹਮੇਸ਼ਾ ਖੜਾ ਰਹਿੰਦਾ।
ਜੀ।
ਉਹਦੇ ਨਾਲ ਇੱਕ ਪੰਜਾਬ ਤੋਂ ਮਲੂਕ ਸਿੰਘ ਭਾਈ ਜੁੜੇ ਨੇ ਤੇ ਭਾਈ ਕਨਈਆ ਜੀ ਟਰਸਟ ਯੂਕੇ ਤੋਂ ਜੁੜੇ ਨੇ।
ਜੀ। ਯੂਕੇ ਜੀ।
ਬਹੁਤ ਹੱਦ ਗਿਣਤੀ 'ਚ ਕਹਿੰਦੇ ਹੁੰਦੇ ਨਾ ਵੀ ਇੱਕ ਪ੍ਰਵਾਹ ਚੱਲ ਜਾਣਾ ਕਿਸੇ ਬੰਨੇ, ਉਹ ਅਰਬ ਦੀਆਂ ਕੁੜੀਆਂ ਨੂੰ ਪਤਾ ਕਿ ਫਲਾਨੇ ਬੰਦੇ ਸਾਨੂੰ ਛੁਡਵਾ ਲੈਂਦੇ। ਭਾਈ ਮਲੂਕ ਸਿੰਘ ਵਿਚਾਰਾ ਇੱਕ ਬਹੁਤ ਆਮ ਜਿਹਾ ਸਧਾਰਨ ਪਰਿਵਾਰ ਦਾ ਬੰਦਾ, ਨਾ ਤੇ ਉਹਦੀ ਕੋਈ ਬਾਹਲੀ ਵੱਡੀ ਜਥੇਬੰਦੀ ਹੈ, ਪਰ ਉਹ ਫਿਰ ਵੀ ਇੱਕ ਸਿੱਖ ਹੋਣ ਤੇ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋ ਕੇ ਦਰਦ ਰੱਖਦਾ ਕਿ ਯਾਰ ਮੈਂ ਕੋਸ਼ਿਸ਼ ਕਰਾਂ। ਉਹ ਵਿਚਾਰਾ ਕੱਲ ਦੋ ਕੁੜੀਆਂ ਉਮਾਨ ਤੋਂ ਛੁਡਵਾ ਕੇ ਕਿ ਚਾਰ ਕੁੜੀਆਂ ਆਈਆਂ, ਬੰਬੇ ਗਿਆ ਕੱਲ ਰਾਤ।
ਅੱਛਾ, ਉਮਾਨ ਤੋਂ ਛੁਡਵਾ ਲਿਆ ਹੈ?
ਉਮਾਨ ਤੋਂ 35 ਕੁੜੀਆਂ ਛੁਡਾ ਚੁੱਕਾ।
35 ਕੁੜੀਆਂ ਛੁਡਾ ਚੁੱਕੇ ਨੇ।
ਬਿਲਕੁਲ ਜੀ, 35 ਕੁੜੀਆਂ ਛੁਡਵਾ ਚੁੱਕਾ ਇੰਡੀਅਨ ਐਮਬੈਸੀ ਦੀ ਮਦਦ ਦੇ ਨਾਲ।
ਅੱਛਾ, ਹੁਣ ਕਿੰਨੇ ਕੁ ਤੁਹਾਨੂੰ ਅੰਦਾਜ਼ਾ ਲੱਗਦਾ ਹੈ ਕਿ ਕੁੜੀਆਂ ਫਸੀਆਂ ਹੋਈਆਂ, ਖਾਸ ਕਰਕੇ ਉਮਾਨ ਦੀ ਆਪਾਂ ਗੱਲ ਕਰਦੇ?
ਦੇਖੋ ਜੀ, ਉਮਾਨ ਚ ਇਸ ਟਾਈਮ ਇਕੱਲੇ ਪੰਜਾਬ ਦੀਆਂ ਧੀਆਂ ਨਹੀਂ, ਉਹ ਚ ਦਿੱਲੀ ਦੀਆਂ, ਯੂਪੀ ਦੀਆਂ, ਰਾਜਸਥਾਨ ਦੀਆਂ, ਉਹ ਗਰੀਬ ਲੋੜਵੰਦ ਧੀਆਂ ਇਕੱਠੀਆਂ ਹੋਈਆਂ, ਜੁੜੀਆਂ। ਔਰ ਯਕੀਨ ਮੰਨਿਓ ਭਾਜੀ, ਆ ਸਾਡੇ ਬੈਠਿਆਂ ਤੇ ਕੋਈ ਸਾਨੂੰ ਟੱਚ ਕਰ ਦੇਵੇ ਨਾ ਪਿੱਛੋਂ ਬਿਨਾਂ ਦੱਸੇ ਤੇ ਅਸੀਂ ਗੁੱਸਾ ਕਰਦੇ।
ਜੀ।
ਤੇ ਕਿਸੇ ਕੁੜੀ ਦਾ ਬਾਰ-ਬਾਰ ਦੋਸਤੋ ਰੇਪ ਕਰਨਾ, ਕਿਸੇ ਕੁੜੀ ਨੂੰ ਬਾਰ-ਬਾਰ ਮਜਬੂਰ ਕਰਨਾ, ਕਿਹੜੀ ਭੈਣ ਦਾ ਦਿਲ ਕਰਦਾ ਕਿ ਉਹ ਵੀਡੀਓ ਬਣਾ ਕੇ ਉਹਨਾਂ ਟਰਸਟਾਂ ਤੱਕ ਹੱਥ ਜੋੜੇ ਕਿ ਯਾਰ ਮੈਨੂੰ ਕੱਢ ਲਓ, ਮੈਨੂੰ ਬਖਸ਼ ਦਿਓ, ਮੈਨੂੰ ਬਚਾ ਲਓ? ਕਿਸੇ ਦਾ ਦਿਲ ਨਹੀਂ ਕਰਦਾ
ਅੱਛਾ, ਇਹ ਗੱਲ ਤਾਂ ਹੋ ਗਈ ਉੱਥੇ ਫਸੇ ਹੋਏ ਆ, ਪਰ ਅੱਜ ਵੀ ਬੜੇ ਲੋਕ ਤਿਆਰ ਨੇ, ਅੱਜ ਵੀ ਕੁੜੀਆਂ ਬਹੁਤ ਤਿਆਰ ਹੈ, ਖਾਸ ਕਰਕੇ ਕੁੜੀਆਂ ਦੀ ਆਪਾਂ ਗੱਲ ਕਰ ਰਹੇ ਹਾਂ।
ਜੀ। ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੇ ਲੋਕ ਆ ਨਾ, ਉਹ ਮੱਛੀ ਵਰਗੇ ਹੋ ਗਏ ਆ। ਜਦੋਂ ਤੱਕ ਪੱਥਰ ਚੱਟ ਕੇ ਮੱਛੀ ਨਹੀਂ ਨਾ ਮੁੜਦੀ, ਐਦਾਂ ਸਾਡੇ ਪੰਜਾਬੀ ਨਹੀਂ ਮੁੜਦੇ। ਮੈਂ ਕਹਿੰਦਾ ਚਲੋ ਡੌਂਕੀਆਂ ਅਸੀਂ ਨਹੀਂ ਲਾ ਕੇ ਗਏ, ਮੈਂ ਡੌਂਕੀ ਨਹੀਂ ਲਾ ਕੇ ਗਿਆ, ਲੇਕਿਨ ਜਿਹੜੇ ਲੋਕ ਡੌਂਕੀਆਂ ਲਾ ਕੇ ਜਾ ਰਹੇ ਆ, ਮੈਂ ਉਹਨਾਂ ਅੱਗੇ ਹੱਥ ਜੋੜਦਾ ਕਿ ਚਲੋ ਅਮਰੀਕਾ ਦੀ ਡੌਂਕੀ ਤਾਂ ਹੋ ਗਈ ਬੰਦ, ਪਿੱਛੇ ਸਰਬੀਆ ਦੀ ਡੌਂਕੀ ਹੋ ਗਈ ਬੰਦ, ਪਰ ਅੱਜ ਵੀ 7-7 8-8 ਮਹੀਨੇ ਹੋ ਗਏ, ਸਾਲ-ਸਾਲ ਹੋ ਗਏ ਜਦੋਂ ਦੀ ਡੌਂਕੀ, ਜਦੋਂ ਦੇ ਜਰਮਨ ਦੇ ਦਬਾਅ ਹੇਠ ਯੂਰਪ ਯੂਨੀਅਨ ਨੇ ਆ ਕੇ, ਆਸਟਰੀਆ ਨੇ ਆ ਕੇ ਸਰਬੀਆ ਦੀ ਡੌਂਕੀ ਬੰਦ ਕੀਤੀ ਹੈ।
ਜੀ। ਜੀ। ਹਾਂ। ਜੀ।
ਯਕੀਨ ਕਰਿਓ ਦਾਰ ਜੀ, ਉਦੋਂ ਦੇ ਬਿਲਕੁਲ ਲੋਕ ਡੌਂਕੀ ਲਾਉਣੇ ਬੰਦ ਕੀਤੇ। ਪਰ ਜਿਹੜੇ ਲੋਕ ਅੱਜ ਵੀ, ਜਿਹੜੀਆਂ ਕੁੜੀਆਂ ਅਰਬ ਦੇ ਵਿੱਚ, ਯੂਰਪ 'ਚ ਫਸੀਆਂ, ਅੱਜ ਵੀ ਯੂਕਰੇਨ ਦੇ ਵਿੱਚ ਧੱਕੇ ਖਾ ਰਹੀਆਂ ਔਰ ਅਫਗਾਨੀਆਂ ਦੇ ਹੱਥ ਚੜੀਆਂ ਪਈਆਂ ਉਹ ਕੁੜੀਆਂ। ਔਰ ਵੱਡੀ ਗੱਲ ਦੋਸਤੋ, ਮੈਂ ਕੈਮਰੇ ਸਾਹਮਣੇ ਗੱਲ ਕਹਿਣਾ, ਮੇਰੇ ਪੰਜਾਬ ਦੀਆਂ ਭੈਣਾਂ, ਪੰਜਾਬ ਦੀਆਂ ਕੁੜੀਆਂ, ਮੈਂ ਕੋਈ ਚੈਨਲ ਤੇ ਆ ਕੇ ਮੈਂ MLA ਨਹੀਂ ਬਣਨਾ, ਨਾ ਮੈਂ MP ਬਣਨਾ, ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ, ਉਹ ਕੁੜੀਆਂ ਦੇ ਦੋ ਦੋ ਬੱਚੇ ਵੀ ਹੋ ਗਏ ਆ।
ਜੀ।
ਅਫਗਾਨੀਆਂ ਦੇ ਘਰਾਂ ਦੇ ਵਿੱਚ ਉਹ ਕੁੜੀਆਂ ਰਹਿੰਦੀਆਂ, ਮੁਸਲਮਾਨਾਂ ਦੇ ਘਰ ਵਿੱਚ ਰਹਿੰਦੀਆਂ, ਉਹ ਦੋ ਦੋ ਬੱਚੇ ਜੰਮ ਲਏ ਉਹਨਾਂ ਪੰਜਾਬ ਦੀਆਂ ਧੀਆਂ ਨੇ। ਉਹਨਾਂ ਲੋਕਾਂ ਨੇ ਇੰਨੇ ਕੁ ਬਲਾਤਕਾਰ ਕੀਤੇ ਉਹਨਾਂ ਨਾਲ। ਮੈਂ ਤੁਹਾਨੂੰ ਇਹਦੇ ਪ੍ਰੂਫ ਦੇ ਸਕਦਾ। ਅਗਰ ਮੈਂ ਕਹਿੰਦਾ ਤੁਹਾਡੇ ਕਮੈਂਟਾਂ ਥੱਲੇ ਲੋਕ ਆਉਣ ਤੇ ਮੈਂ ਤੁਹਾਨੂੰ ਪ੍ਰੂਫ ਦੇ ਸਕਦਾ ਕਿ ਉਹਨਾਂ ਕੁੜੀਆਂ ਦੇ ਹਾਲਾਤ ਕੀ ਹੈ।
ਅੱਛਾ, ਤੁਸੀਂ ਹੁਣੇ ਗੱਲ ਕੀਤੀ ਕਿ ਯੂਰਪ ਨੇ ਹਾਲੇ ਕਾਫੀ ਦੇਸ਼ਾਂ ਨੇ ਡੰਕੀ ਬੰਦ ਕਰ ਦਿੱਤੀ ਤੇ ਪਰ ਹਾਲੇ ਵੀ ਕਈ ਦੇਸ਼ ਐਸੇ ਨੇ, ਉਹ ਕਿਹੜੇ ਕਿਹੜੇ ਦੇਸ਼ ਹੈ ਜਿੱਥੇ ਹਾਲੇ ਵੀ ਡੰਕੀ ਲੱਗ?
ਬਿਲਕੁਲ। ਦੇਖੋ ਜੀ, ਅੱਜ ਵੀ ਲੋਕ, ਮੈਂ ਮੋਸਟਲੀ ਲੋਕਾਂ ਨੂੰ ਅੱਜ ਵੀ ਪੁੱਛਦਾ, ਲੋਕਾਂ ਦੇ ਦਿਮਾਗ 'ਚ ਉਹੀ ਕੀੜਾ ਬਣਿਆ ਹੋਇਆ, ਪਹਿਲਾਂ ਸਿੰਗਾਪੁਰ ਜਾਓ, ਫਿਰ ਥਾਈਲੈਂਡ ਜਾਓ, ਫਿਰ ਯੂਕਰੇਨ ਜਾਓ, ਯੂਕਰੇਨ ਤੋਂ ਫਿਰ ਜਾਓ ਆਪਣੇ ਉੱਥੇ ਪੋਲੈਂਡ ਚਲ ਜਾਓ ਜਾਂ ਯੂਗੋਸਲਾਵੀਆ ਚਲ ਜਾਓ ਜਾਂ ਰੋਮਾਨੀਆ। ਲੋਕਾਂ ਨੂੰ ਰਮੀਨੀਆ ਤੇ ਰੋਮਾਨੀਆ ਦਾ ਫਰਕ ਹੀ ਨਹੀਂ ਪਤਾ ਲੱਗਾ।
ਅੱਛਾ।
ਲੋਕ ਰੋਮਾਨੀਆ ਜਾਂਦੇ ਜਾਂਦੇ ਰਮੀਨੀਆ ਫਸ ਜਾਂਦੇ। ਔਰ ਮੈਂ ਆਪਣੇ ਜਲੰਧਰ ਐਦਾਂ ਦੇ ਬੰਦੇ ਦੱਸ ਦੂੰਗਾ ਜਿਹੜੇ 3.5-3 ਲੱਖ ਲਾ ਕੇ, ਉਹ ਫ੍ਰੀ ਦੇ ਦੇਸ਼ ਹੈ, ਟਿਕਟਾਂ ਲੈ ਕੇ ਰਮੀਨੀਆ ਲੋਕ ਚਲ ਜਾਂਦੇ ਆ, ਉਹ ਰੋਮਾਨੀਆ ਦੇ ਨਾਂ ਤੇ ਫਸ ਜਾਂਦੇ ਜਾ ਕੇ।
ਅੱਛਾ।
ਉੱਥੇ ਕੀ ਕਰਦੇ? ਉੱਥੇ ਬੁਰੇ ਹਾਲ ਹੈ, ਲੇਬਰ ਦੀਆਂ ਤਨਖਾਹਾਂ ਨਹੀਂ, 10 ਤੋਂ 15 20 ਹਜ਼ਾਰ ਮਸਾਂ ਹੀ ਬਚਦਾ, ਤੇ ਉਹ ਤੇ ਬੰਦੇ ਇੱਥੇ ਕਿਸੇ ਘਰ ਵਾਸ਼ਿੰਗ ਮਸ਼ੀਨ ਠੀਕ ਕਰ ਜਾਣ ਤੇ 5000 ਰੁਪਏ ਤੋਂ ਉੱਥੋਂ ਲਿਆਉਂਦੇ।
ਅੱਛਾ, ਇੱਕ ਗੱਲ ਦੱਸੋ, ਇਹ ਡੰਕੀ ਦਾ ਕੰਮ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ, ਘਟਦਾ ਨਹੀਂ, ਬਹੁਤ ਕਰੋੜਾਂ ਨਹੀਂ ਹਜ਼ਾਰਾਂ ਕਰੋੜ ਰੁਪਏ ਦਾ ਇਹ ਕਾਰੋਬਾਰ ਕਮਾਈ ਜਾ ਰਹੇ ਨੇ।
ਬਿਲਕੁਲ। ਬਿਲਕੁਲ।
ਸਰਕਾਰਾਂ ਇਹਨਾਂ ਤੇ ਕਾਰਵਾਈ ਨਹੀਂ ਕਰ ਰਹੀਆਂ।
ਸਰਕਾਰਾਂ ਕੀ ਕਰਨਗੀਆਂ ਜਦੋਂ ਪੰਜਾਬ ਦੇ ਲੋਕ, ਦੇਖੋ ਪੰਜਾਬੀ ਬੜੇ ਤੇਜ਼ ਹੈ, ਪੰਜਾਬੀ ਚੰਗੇ ਵੀ ਹੈ, ਪੰਜਾਬੀ ਲੰਗਰ ਲਾਉਣ 'ਚ ਵੀ ਅੱਗੇ ਆ, ਪੰਜਾਬੀ ਲੜਾਈਆਂ ਲੜਨ 'ਚ ਵੀ ਅੱਗੇ ਆ, ਪੰਜਾਬੀ ਮੋਰਚੇ ਲਾਉਣ 'ਚ ਵੀ ਅੱਗੇ। ਤੇ ਪੰਜਾਬੀ ਤੇ ਇੱਥੇ ਤੱਕ ਹੋ ਗੁਜ਼ਰੇ ਆ ਕਿ ਪਿੱਛੇ ਜਦੋਂ ਅਮਰੀਕਾ ਦੀ ਡੋਂਕੀ ਬੰਦ ਹੋ ਗਈ, ਕਿਸੇ ਆਪਣੇ ਪੰਜਾਬੀ ਭਰਾ ਨੇ ਜਹਾਜ਼ ਕਿਰਾਏ ਤੋਂ ਲਿਆ ਦੁਬਈ ਤੇ ਵਾਇਆ ਫਰਾਂਸ ਪਨਾਮਾ ਦੇ ਏਅਰਪੋਰਟਾਂ ਤੇ ਲਾਤਾ। ਦੁਬਈ ਤੋਂ 500 ਬੰਦਾ ਭਰਦਾ ਸੀ ਤੇ ਫਰਾਂਸ ਤੇਲ ਲੈਣ ਲਈ ਉਤਰਦਾ ਸੀ। ਉਸ ਤੋਂ ਬਾਅਦ ਪਨਾਮਾ ਦੇ ਸਿੱਧਾ ਏਅਰਪੋਰਟਾਂ ਤੇ। ਉਸ ਤੋਂ ਬਾਅਦ ਜੀ ਇੱਕ ਹੋਰ ਦੇਸ਼ ਪੈਂਦਾ ਹੈ ਪਨਾਮਾ, ਇੱਕ ਗੁਆਟੀਮਾਲਾ, ਸਿੱਧਾ ਗੁਆਟੀਮਾਲਾ ਜਹਾਜ਼ ਉਤਰਦਾ ਸੀ।
ਹਾਂ, ਗੁਆਟਾ
ਤੁਸੀਂ ਸੋਚੋ, ਪੰਜ ਜਹਾਜ਼ ਉਦੋਂ ਉਤਰ ਗਏ, 500 ਨੂੰ 2500 ਬੰਦਾ, 2500 ਤੋਂ ਜਦੋਂ ਛੇਵਾਂ ਜਹਾਜ਼ ਉਤਰਨ ਲੱਗਾ ਤੇ ਉਹ ਜਹਾਜ਼ ਫਰਾਂਸ ਗਵਰਨਮੈਂਟ ਨੇ ਫੜ ਲਿਆ ਸੀ। ਕਿੰਨੀ ਹਾਹਾਕਾਰ ਮਚੀ। ਉਹ ਬੰਦੇ ਕੌਣ ਸੀ ਸਾਨੂੰ ਪਤਾ ਨਹੀਂ, ਪਤਾ ਹੀ ਨਹੀਂ।
ਪਤਾ ਹੀ ਨਹੀਂ,
ਉਹ ਪਟਿਆਲੇ ਤੋਂ ਹੀ, ਉਹ ਦਿੱਲੀ ਤੋਂ ਹੀ, ਉਹ ਰੋਪੜ ਤੋਂ ਹੀ, ਪਤਾ ਹੀ ਨਹੀਂ।
ਮਤਲਬ ਐਡਾ ਵੱਡਾ ਕਾਂਡ ਹੋ ਗਿਆ, ਪਤਾ ਹੀ ਨਹੀਂ।
2500 ਬੰਦੇ ਨੂੰ 50 ਲੱਖ ਨਾਲ ਗੁਣਾ ਕਰੋ ਦਾਰ ਜੀ, 2500 ਬੰਦੇ ਨੂੰ 50 ਲੱਖ ਨਾਲ ਗੁਣਾ ਕਰੋ, ਉਹ ਅਰਬਾਂ ਖਰਬਾਂ ਦਾ ਕਾਰੋਬਾਰ ਕਰਨ ਵਾਲਾ ਬੰਦਾ ਕੌਣ ਸੀ? ਜੇ ਭਾਰਤ ਤੋਂ ਸਾਡੇ ਦੇਸ਼ਾਂ ਨੇ ਜਹਾਜ਼ ਨਹੀਂ ਨਾ ਚੜਨ ਦਿੱਤਾ, ਅਗਲੇ ਨੇ ਦੁਬਈ ਜਾ ਕੇ ਜਹਾਜ਼ ਖਰੀਦਿਆ ਕਿਰਾਏ ਤੇ, ਕਿਰਾਏ ਤੇ ਖਰੀਦ ਕੇ ਆਪਣੀ ਲੋਕਲ ਫਲਾਈਟ ਚੱਕ ਕੇ ਮਾਰੀ ਚੱਕ ਕੇ ਗੁਆਟੀਮਾਲਾ ਦੇ ਏਅਰਪੋਰਟਾਂ ਤੇ। ਹੋਰ ਦੱਸੋ, ਇੱਥੇ ਤੁਸੀਂ ਕੀ ਕਰ ਲਓਗੇ?
ਅੱਛਾ, ਇੱਕ ਗੱਲ ਦੱਸੋ, ਹੁਣ ਜਿਵੇਂ USA ਤੋਂ ਹੁਣ ਲਗਾਤਾਰ ਜਹਾਜ਼ ਆ ਰਹੇ ਨੇ, ਆਪਣੇ ਦੇਸ਼ ਦੇ ਵਿੱਚ ਬੜੀ ਹਾਹਾਕਾਰ ਮੱਚੀ ਹੈ, ਲੋਕ ਉਹਨਾਂ ਦੇ ਹੱਕ ਵਿੱਚ ਉਤਰੇ ਨੇ ਕਿ ਉਹਨਾਂ ਨੂੰ ਬੇੜੀਆਂ ਪਾ ਕੇ ਲਿਆਇਆ ਜਾ ਰਿਹਾ, ਹੁਣ ਫਿਰ ਬੱਚੇ ਕਿੱਦਾਂ ਆਣਗੇ ਵਾਪਸ?
ਬਿਲਕੁਲ ਜੀ, ਬਿਲਕੁਲ। ਦੇਖੋ, ਬੇੜੀਆਂ ਪਾਉਣ ਦਾ ਕਈ ਲੋਕ ਕਹਿੰਦੇ, ਉਹ ਕੁਝ ਮੀਡੀਆ ਵਾਲੇ ਭਰਾਵਾਂ ਨੇ ਗੱਲ ਉਠਾ ਦਿੱਤੀ ਸੀ, ਜਿਹੜੇ ਅਨਇੰਪਲਾਈਡ ਜੇ ਬੰਦੇ, ਜਿਨ੍ਹਾਂ ਕੋ ਐਕਸਪੀਰੀਅੰਸ ਨਹੀਂ ਹੈਗਾ ਮੀਡੀਆ ਵਾਲੇ ਭਰਾਵਾਂ ਕੋ, ਉਹ ਇਹ ਗੱਲ ਬੜੀ ਛੇਤੀ ਕਰ ਦਿੰਦੇ ਆ ਕਿ ਅਹੇ ਜੀ ਉਹਨਾਂ ਨੂੰ ਬੇੜੀਆਂ ਪਾ ਕੇ ਕ੍ਰਿਮੀਨਲ ਲੋਕ ਐ। ਨਹੀਂ, ਇਹ ਭਾਰਤੀ ਮੀਡੀਆ ਅੱਗੇ ਮੇਰੀ ਹੱਥ ਜੋੜ ਕੇ ਅਪੀਲ ਹੈ, ਕਿਸੇ ਦੇ ਤੁਸੀਂ ਅਮਰੀਕਾ 'ਚ ਕੀ, ਫਰਾਂਸ 'ਚ ਕੀ, ਯੂਰਪ 'ਚ ਥੱਪੜ ਮਾਰ ਦਿਓ ਗੋਰੇ ਦੇ, ਜਦੋਂ ਤੱਕ ਤੁਹਾਡਾ ਕੇਸ ਨਹੀਂ ਕਲੀਅਰ ਹੁੰਦਾ, ਤੁਹਾਨੂੰ ਇੰਡੀਆ ਨਹੀਂ ਡਿਪੋਰਟ ਕਰਨਗੇ ਵੀ ਤੁਸੀਂ ਥੱਪੜ ਮਾਰਿਆ ਕਿਉਂ। ਉੱਥੇ ਤਾਂ ਉਂਗਲ ਕਰਨ ਦੀ ਸਜ਼ਾ ਮਿਲ ਜਾਂਦੀ ਹੈ। ਜਰਮਨ ਵਰਗੇ ਐਸੇ ਦੇਸ਼ ਆ, ਤੁਸੀਂ ਕਿਸੇ ਨੂੰ ਉਂਗਲ ਕਰ ਦੋ ਨਾ, ਤਾਂ ਉਂਗਲ ਕਰਨ ਦੀ ਸਜ਼ਾ ਮਿਲ ਜਾਂਦੀ ਹੈ। ਤੇ ਯਕੀਨ ਕਰੋ ਦੋਸਤੋ, ਤੁਸੀਂ ਮੰਨਣਾ ਨਹੀਂ, ਉਹ ਲੋਕਾਂ ਨੂੰ ਤਾਂ ਬੇੜੀਆਂ ਸਾਡੇ ਪੰਜਾਬੀਆਂ ਨੂੰ, ਸਾਡੇ ਗੁਜਰਾਤ ਦੇ, ਹਰਿਆਣੇ ਦੇ ਲੋਕਾਂ ਨੂੰ ਪਾ ਕੇ ਲੈ ਕਿ ਆਪਣਾ ਸਿਰ ਕਿਸੇ ਚੀਜ਼ 'ਚ ਨਾ ਮਾਰ ਲੈਣ, ਇਹ ਕਿਸੇ ਦੇ ਸੱਟ ਨਾ ਲਾ ਦੇਣ, ਆਪਣਾ ਇਹ ਮੂੰਹ ਨਾ ਕਿਸੇ ਦੇ ਮਾਰ ਦੇਣ ਜਾਂ ਹੱਥ ਨਾ ਕਿਸੇ ਦੇ ਮਾਰ ਦੇਣ, ਤਾਂ ਕਿ ਬਲੀਡਿੰਗ ਸ਼ੁਰੂ ਹੋ ਜੇ ਤੇ ਸਾਨੂੰ ਜਹਾਜ਼ ਰੋਕਣਾ ਪਏ। ਔਰ ਇੱਕ ਇੱਕ ਬੰਦੇ ਨੂੰ ਡਿਪੋਰਟ ਕਰਨ ਤੇ 4 ਤੋਂ 5000 ਡਾਲਰ ਇੰਡੀਆ ਆਉਂਦਾ ਇੱਕ ਬੰਦੇ ਨੂੰ। ਤਾਂ ਹੀ ਉਹਨਾਂ ਨੇ ਆਪਣੇ ਪਰਸਨਲ ਆਰਮੀ ਦੇ, ਯੂਐਸ ਆਰਮੀ ਦੇ ਜਹਾਜ਼ ਲਾ ਕੇ ਪੰਜਾਬ ਦੇ ਵਿੱਚ ਭੇਜੇ। ਤੇ ਅੱਗੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਤੁਹਾਡੀ ਗੱਲ ਨੂੰ ਸੌਰੀ ਮੈਂ ਟੋਕ ਰਿਹਾ।
ਨਹੀਂ ਨਹੀਂ ਨਹੀਂ, ਬਿਲਕੁਲ ਪਤਾ ਲੱਗਣੀ ਜੇ ਲੋਕਾਂ ਨੂੰ ਅਸੀਂ ਜਾਣਕਾਰੀ ਦੇਣੀ।
ਪੰਜਾਬ ਦੇ ਮੀਡੀਆ ਨੇ, ਭਾਰਤ ਦੇ ਮੀਡੀਆ ਨੇ ਉੱਥੇ ਜਾ ਕੇ ਜ਼ਰੂਰ ਕਵਰ ਕੀਤਾ ਅੰਮ੍ਰਿਤਸਰ ਏਅਰਪੋਰਟ ਤੇ ਕਿ ਸਾਡੇ ਲੋਕਾਂ ਦਾ ਦਰਦ ਉਛਾਲਿਆ।
ਜੀ ਜੀ
ਨੋ ਡਾਊਟ ਮੀਡੀਆ ਦਾ ਧੰਨਵਾਦ ਹੈ। ਤੁਸੀਂ ਵੀ ਮੀਡੀਆ ਚੋਂ, ਤੁਸੀਂ ਵੀ ਆ ਮੀਡੀਆ ਰਾਹੀਂ ਮੈਨੂੰ ਕਵਰ ਕਰਦੇ ਪਏ।
ਜੀ ਜੀ।
ਸੋ ਮੈਂ ਦੋਸਤੋ ਮੀਡੀਆ ਦੇ ਖਿਲਾਫ ਨਹੀਂ, ਪਰ ਮੈਂ ਉਹਨਾਂ ਲੋਕਾਂ ਦਾ ਨਿੰਦਾ ਕਰਦਾ ਇੱਥੇ ਜਿਹੜੇ ਲੋਕਾਂ ਨੇ ਮੈਂਬਰ ਆਫ ਪਾਰਲੀਮੈਂਟ 'ਚ ਜਾ ਕੇ, ਲੋਕ ਸਭਾ ਦੇ ਵਿੱਚ ਜਾ ਕੇ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਜਹਾਜ਼ ਲਾਏ ਜਾ ਰਹੇ। ਤੁਸੀਂ ਦੋਸਤੋ, ਜੇ ਅੱਜ ਪੰਜਾਬ 'ਚ ਜਹਾਜ਼ ਲੱਥਣੇ ਬੰਦ ਹੋ ਗਏ, ਅੱਜ ਪਨਾਮਾ ਦੇ ਜੰਗਲਾਂ 'ਚ ਲੱਥਣੇ ਸ਼ੁਰੂ ਹੋ ਗਏ।
ਤੇ ਉਹਦਾ ਤਾਂ ਨੁਕਸਾਨ ਹੈ।
ਅੱਜ ਗੁਆਟੀਮਾਲਾ ਦੇ ਏਅਰਪੋਰਟਾਂ ਦੇ ਤੁਹਾਡੇ ਪੰਜਾਬੀ ਪੁੱਤ ਜਿਹੜੇ 50-50 ਲੱਖ ਰੁਪਏ ਲਾ ਕੇ ਗਏ, ਅੱਜ ਉਹ ਏਅਰਪੋਰਟਾਂ ਦੇ ਉੱਥੇ ਲੱਥਣੇ ਸ਼ੁਰੂ ਹੋ ਗਏ। ਤੁਸੀਂ ਮੈਨੂੰ ਦੱਸੋ ਕਿੰਨੇ ਕੁ ਜਹਾਜ਼ ਉਤਰ ਰਹੇ? ਸਰ ਤੁਸੀਂ ਜਵਾਬ ਦਿਓ, ਤੁਸੀਂ ਹੁਣ ਅੰਮ੍ਰਿਤਸਰ ਗਏ, ਕੀ ਜਹਾਜ਼ ਹੁਣ ਉਤਰਿਆ?
ਜੀ। ਨਹੀਂ, ਕਾਫੀ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਨਹੀਂ ਉਤਰਿਆ ਦੱਸੋ? ਤੇ ਫਿਰ ਉਹ ਜਹਾਜ਼ ਕਿੱਥੇ ਉਤਰ ਰਹੇ? ਕੀ 500-600 ਬੰਦਾ ਲਾਉਣਾ ਸੀ ਤੇ ਲਾ ਕੇ ਵਿਹਲੇ ਹੋ ਗਏ? ਹੁਣ ਉਹ ਉੱਥੇ ਉਤਰ ਰਹੇ। ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਯੂਐਸ ਆਰਮੀ ਵੱਲੋਂ, ਯੂਐਸ ਗਵਰਨਮੈਂਟ ਵੱਲੋਂ, ਯੂਐਸ ਇਮੀਗ੍ਰੇਸ਼ਨ ਵੱਲੋਂ। ਜਵਾਬ ਦਿਓ ਕਿੱਥੋਂ ਆਏ, ਉੱਥੇ ਲਾਈਏ ਕਿ ਹੋਰਾਂ ਦੇਸ਼ਾਂ 'ਚ ਲਾਈਏ? ਉਹਨਾਂ ਨੂੰ 24 ਘੰਟਿਆਂ 'ਚ ਲਿਖਣਾ ਪੈਂਦਾ ਅਸੀਂ ਕਿੱਥੋਂ ਆਏ।
ਫਿਰ ਹੁਣ ਬੱਚੇ ਕਿੱਦਾਂ ਆਉਣਗੇ ਵਾਪਸ?
ਭਾਜੀ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ, ਕੀ ਬਣੂ ਉਹਨਾਂ NRIਆਂ ਭਰਾਵਾਂ ਦਾ, ਕੀ ਬਣੂ ਉਹ ਵਿਚਾਰੇ ਉਹਨਾਂ ਲੋਕਾਂ ਦਾ ਜਿਹੜੇ ਵਿਚਾਰੇ ਇੱਕ NRI ਦਾ ਸੁਪਨਾ ਦੇਖ ਕੇ ਬਾਹਰ ਨੂੰ ਗਏ ਸੀ ਤੇ ਪੰਜਾਬ ਦੇ ਵਿੱਚ ਆ ਰਹੇ ਦੁਬਾਰਾ ਵਾਪਸ। ਔਰ ਆਉਣੇ ਵੀ ਕਿ ਨਹੀਂ ਆਉਣੇ? ਕੀ ਉੱਥੇ ਦੇ ਲੋਕਾਂ ਨੂੰ ਕੁੱਟਣਗੇ, ਮਾਰਨਗੇ? ਕੀ ਇਹ ਸਰਕਾਰਾਂ ਜ਼ਿੰਮੇਵਾਰ ਹੈ? ਕੌਣ ਲੈ ਕੇ ਆਊਗਾ ਉਹਨਾਂ ਨੂੰ? ਚਲੋ ਹੁਣ ਰੱਬ ਦਾ ਵਾਸਤਾ, ਮੇਰੀ ਪੰਜਾਬ ਗੌਰਮੈਂਟ ਨੂੰ, ਮੇਰੀ ਭਾਰਤ ਗੌਰਮੈਂਟ ਨੂੰ ਅੱਗੇ ਅਪੀਲ ਹੈ ਕਿ ਜਿੱਥੇ ਸਾਡੇ ਅੰਮ੍ਰਿਤਸਰ ਬੱਚੇ ਉਤਰਦੇ ਸੀ, ਇੱਕ ਘੰਟੇ ਬਾਅਦ ਪੰਜਾਬ ਪੁਲਿਸ ਬੜੇ ਇੱਜ਼ਤ ਮਾਨ ਨਾਲ ਲਿਖਤ ਪੜਤ ਕਰਕੇ ਉਹਨਾਂ ਨੂੰ ਤੁਹਾਡੇ ਹਵਾਲੇ ਕਰਕੇ ਜਾਂਦੀ ਸੀ ਕਿ ਆਹ ਲਓ ਫੜੋ ਆਪਣਾ ਪੁੱਤਰ, ਆਹ ਲਓ ਫੜੋ ਆਪਣੀ ਧੀ, ਆਹ ਲਓ ਫੜੋ ਆਪਣਾ ਪਿਓ। ਹੁਣ ਉਹ ਲੋਕਾਂ ਨੂੰ ਘਰ ਕੌਣ ਛੱਡ ਕੇ ਜਾਊ?
ਮੈਂ ਨਾ ਹਮੇਸ਼ਾ ਗੱਲ ਕਹਿੰਦਾ, ਤੁਸੀਂ ਕਹਿੰਦੇ ਨਾ ਹਰ ਗੱਲ ਦੇ ਦੋ ਪਹਿਲੂ ਹੁੰਦੇ ਨੇ। ਮੇਰੇ ਸਵਾਲ ਵੀ ਇਹੀ ਸੀ ਕਿ ਲੋਕ ਕਹਿੰਦੇ ਬੇੜੀਆਂ ਪਾ ਕੇ ਲਿਆਂਦੇ ਨੇ।
ਜੀ।
ਬਿਲਕੁਲ ਤੁਸੀਂ ਉਹਦਾ ਲੌਜਿਕ ਦਿੱਤਾ ਕਿ ਉਹ ਆਪਣੇ ਸੱਟ ਲਗਾ ਸਕਦੇ ਨੇ ਕਿਸ ਤਰੀਕੇ, ਪਰ ਜੇ ਤੁਸੀਂ ਕਿਸੇ ਦੂਸਰੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਹੋ, ਉਹ ਤੁਹਾਨੂੰ ਫੁੱਲ ਤਾਂ ਨਹੀਂ ਪਾਣਗੇ, ਹਾਰ ਤਾਂ ਨਹੀਂ ਪਾਣਗੇ?
ਬਿਲਕੁਲ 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 ਜੀ, ਬਿਲਕੁਲ ਜੀ। ਕਈ ਵਾਰੀ ਸਾਡੇ ਕੋਲ ਪੇਪਰ ਨਹੀਂ ਹੁੰਦੇ ਸੀ, ਸਾਨੂੰ ਫਰਾਂਸ ਗੌਰਮੈਂਟ ਫੜ ਲੈਂਦੀ ਸੀ।
ਜੀ।
ਫੜ ਕੇ ਸਾਨੂੰ ਵੀ, ਉਹ ਫਰੈਂਚ 'ਚ ਲਫ਼ਜ਼ ਹੈ ਪ੍ਰੀਜ਼ੇ, ਪ੍ਰੀਜ਼ੇ ਕਰਨਾ, ਹੱਥ ਕੜੀਆਂ ਲਾਉਣੀਆਂ, ਸਾਨੂੰ ਖੁਦ ਇੱਦਾਂ ਪਿੱਛੋਂ ਬੈਕ ਤੋਂ ਹੱਥ ਕੜੀਆਂ ਲਾਉਂਦੀ, ਤਾਂ ਜੋ ਬੰਦਾ ਹਾਈਪਰ ਹੋ ਕੇ ਆਪਣਾ ਸਿਰ ਉਹ ਤੇ ਗੱਡੀ 'ਚ ਕਿਉਂ, ਤੁਸੀਂ ਨੋਟ ਕੀਤਾ ਵੀ ਕਿਸੇ ਵੀ ਦੇਸ਼ ਦੀ ਪੁਲਿਸ ਹੈ, ਤੂੰ ਗੱਡੀ 'ਚ ਬਿਠਾਉਂਦੀ, ਹੱਥ ਐਂ ਥੱਲੇ ਕਰਕੇ ਬਿਠਾਉਂਦੀ ਕਿ ਉਹ ਆਪਣਾ ਸਿਰ ਜਾ ਕੇ ਕਾਰਨਰ 'ਚ ਮਾਰ ਕੇ ਸਿਰ ਨਾ ਪਾੜ ਲੈਣ।
ਅੱਛਾ।
ਕਿਉਂ? ਪੁਲਿਸ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ, ਇਸ ਕਰਕੇ ਉਹ ਤੁਹਾਨੂੰ ਹੱਥ ਕੜੀ ਲਾ ਕੇ ਬਿਠਾਉਂਦੇ। ਅਸੀਂ ਕਿਹੜੇ ਕ੍ਰਿਮੀਨਲ ਹੈ? ਅਸੀਂ ਕਿਹੜਾ ਕਿਸੇ ਨੂੰ ਲੁੱਟ ਰਹੇ, ਵੱਢ ਰਹੇ, ਗੋਲੀ ਮਾਰ ਕੇ ਭੱਜ ਰਹੇ? ਸਾਨੂੰ ਤੇ ਉਹ ਤਾਂ ਹੱਥ ਕੜੀਆਂ ਲਾਉਂਦੇ ਕਿ ਅਸੀਂ ਉਸ ਵੇਲੇ ਕੋਈ ਐਸਾ ਸਟੈਪ ਨਾ ਚੱਕ ਲਈਏ ਜੋ ਤੁਹਾਨੂੰ ਹਸਪੀਟਲ ਜਾਣਾ ਪੈ ਜੇ ਜਾਂ ਸਾਨੂੰ ਪ੍ਰੋਬਲਮ ਆ।
ਅੱਛਾ, ਹੁਣ ਮੈਨੂੰ ਜਾਂਦੇ ਜਾਂਦੇ ਦੱਸੋ, ਤੁਸੀਂ ਕੁੜੀਆਂ ਦੀ ਆਪਾਂ ਗੱਲ ਸ਼ੁਰੂ ਕੀਤੀ, ਫਿਰ ਕੁੜੀਆਂ ਦੀ ਗੱਲ ਕਰਦੇ ਹਾਂ ਕਿ ਹੁਣ ਤੱਕ ਕਿਹੜੇ ਕਿਹੜੇ ਦੇਸ਼ਾਂ 'ਚ ਕੁੜੀਆਂ ਫਸੀਆਂ ਨੇ, ਕਿੰਨੀਆਂ ਕੁ ਲਗਭਗ, ਜਿੰਨੇ ਕੁ ਤੁਹਾਨੂੰ ਜਾਣਕਾਰੀ ਉਹ ਦੱਸ ਦਿਓ।
ਮੈਂ ਇੱਕ ਲੇਟੈਸਟ ਕਹਾਣੀ ਨਹੀਂ, ਕਹਾਣੀ 'ਚ ਝੂਠ ਵੀ ਹੋ ਸਕਦਾ। ਮੈਂ ਇੱਕ ਰਿਐਲਿਟੀ ਵਾਲੀ ਕਹਾਣੀ ਤੁਹਾਨੂੰ ਦੱਸ ਰਿਹਾ।
ਸੱਚੀ ਕਹਾਣੀ ਕਹਿ ਦਈਏ।
ਬਿਲਕੁਲ, ਜਿਹਨੂੰ ਆਪਾਂ ਅੱਖੀਂ ਡਿੱਠਾ ਮੇਲਾ ਕਿਹਾ ਜਾਂਦਾ ਕਿ ਇੱਕ ਪੰਜਾਬ ਦੀ ਧੀ ਆਪ ਦੇ ਮੰਗੇਤਰ ਕੋਲ ਜਰਮਨ ਜਾਂਦੀ ਆ, ਚਾਰ ਪੰਜ ਦੇਸ਼ਾਂ ਦੀ, ਉਹ ਏਸ਼ੀਆ ਦੇ ਦੇਸ਼ਾਂ ਦੀ ਡੌਂਕੀ ਲਾ ਕੇ ਜਾਂਦੀ ਆ।
ਡੌਂਕੀ ਲਾ ਕੇ ਜਾਂਦੀ?
ਬਿਲਕੁਲ ਜੀ। ਉਹਨੂੰ ਯੂਕਰੇਨ ਦੇ ਵਿੱਚ, ਰਸ਼ੀਆ ਦੇ ਵਿੱਚ ਕੁਝ ਡੌਂਕਰ ਉਹਦੇ ਨਾਲ ਬਲਾਤਕਾਰ ਕਰਦੇ ਆ ਔਰ ਜਦੋਂ ਉਹਦੀ ਡੌਂਕੀ ਲਾ ਕੇ ਆਸਟਰੀਆ ਰਾਹੀਂ ਕਿਸੇ ਤਰੀਕੇ ਨਾਲ ਜਰਮਨ ਦੇ ਵਿੱਚ ਪਹੁੰਚਦੀ ਹੈ ਤੇ ਕੁੜੀ ਪ੍ਰੈਗਨੈਂਟ ਹੁੰਦੀ ਹੈ ਔਰ ਜਦੋਂ ਆਪਣੇ ਘਰ ਵਾਲੇ ਅੱਗੇ ਪਹੁੰਚਦੀ ਹੈ, ਆਪਣੇ ਮੰਗੇਤਰ ਅੱਗੇ ਪਹੁੰਚਦੀ ਹੈ ਤੇ ਉਹ ਦੇਖਦਾ ਵੀ ਇਹ ਕੀ, ਉਹ ਕਹਿੰਦੀ ਕਿ ਮੈਂ ਤੇਰੇ ਕਰਕੇ ਸਾਰਾ ਕੁਝ ਛੱਡ ਛਡਾ ਕੇ ਆਈ ਹਾਂ ਤੇ ਭਾਈ ਮੇਰੇ ਨਾਲ ਆਹ ਰਸਤੇ 'ਚ ਹੋਇਆ ਤੇ ਮੈਂ ਕੀ ਕਰਦੀ, ਮੈਂ ਕਿਹੜੀ ਪੁਲਿਸ ਨੂੰ ਕਹਿੰਦੀ, ਜੇ ਮੈਂ ਪੁਲਿਸ ਅੱਗੇ ਦਰਖਾਸਤ ਕਰਦੀ ਮੈਨੂੰ ਉਹ ਡਿਪੋਰਟ ਕਰ ਦਿੰਦੇ, ਪਰ ਹੁਣ ਮੈਂ ਕਿੱਥੇ ਜਾਵਾਂ? ਹੁਣ ਉਹ ਬੱਚਾ ਮਾਰ ਵੀ ਨਹੀਂ ਸਕਦੀ ਆਪਣਾ ਪੇਟ ਦੇ ਵਿੱਚ, ਠੀਕ ਹੈ। ਉਹਦੇ ਘਰ ਵਾਲੇ ਨੇ ਬਿਲਕੁਲ ਤਿੱਖੇ ਤੇ ਸ਼ੁੱਧ ਅੱਖਰਾਂ ਨਾਲ ਕਿਹਾ ਕਿ ਮੈਂ ਤੈਨੂੰ ਨਹੀਂ ਰੱਖ ਸਕਦਾ। ਫਿਰ ਉਹ ਕੁੜੀ ਡਿਪਰੈਸ਼ਨ 'ਚ ਆ ਗਈ, ਉਹ ਗੁਰਦੁਆਰਿਆਂ 'ਚ ਸੱਜੇ ਖੱਬੇ ਭਟਕੀ ਵਿਚਾਰੀ, ਹਾਰ ਕੇ ਇਟਲੀ ਦੇ ਉਹਦੇ ਰਿਸ਼ਤੇਦਾਰ ਉਹਨੂੰ ਆ ਕੇ ਜਰਮਨ ਤੋਂ ਲੈ ਕੇ ਗਏ। ਉਸ ਕੁੜੀ ਨੇ ਉਸ ਬੱਚੇ ਨੂੰ ਜਨਮ ਵੀ ਦਿੱਤਾ। ਅੱਜ ਉਹ ਕੁੜੀ ਵੱਖ ਰਹਿ ਰਹੀ ਹੈ, ਇਟਲੀ ਦੇ ਵਿੱਚ ਆਪਣਾ ਕੰਮ ਕਰ ਰਹੀ ਹੈ। ਦੇਖੋ, ਕਈ ਵਾਰੀ ਭਾਜੀ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ, ਉਹ ਵੀ ਸਾਡੀ ਭੈਣ ਆ।
ਨਹੀਂ, ਨਹੀਂ, ਬਿਲਕੁਲ।
ਦੇਖੋ, ਸਾਡੇ ਭੈਣ ਭਰਾ ਨਾਲ ਰੱਬ ਨਾ ਕਰੇ ਜ਼ਿੰਦਗੀ 'ਚ ਕੁਛ ਇਦਾਂ ਦਾ ਹੋ ਜੇ ਕਿ ਅਸੀਂ ਆਪਣੀ ਭੈਣ ਦਾ, ਆਪਣੇ ਰਿਸ਼ਤੇਦਾਰਾਂ ਦਾ ਕੈਮਰੇ ਸਾਹਮਣੇ ਨਾਂ ਲੈ ਸਕਦੇ ਹਾਂ? ਨਹੀਂ। ਇਸ ਕਰਕੇ ਮੈਂ ਇੱਕ ਉਦਾਹਰਨ ਦਿੰਨਾ, ਜਾਂਦੇ ਜਾਂਦੇ ਇਹੀ ਕਹਿਣਾ ਕਿ ਰੱਬ ਦਾ ਵਾਸਤਾ ਓਏ ਭੈਣੋ, ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਉਹ ਪੰਜਾਬ ਬਹੁਤ ਵਧੀਆ। ਮੈਂ ਉਸ ਗੁਰੂ ਰਾਮਦਾਸ ਅੱਗੇ ਅਰਦਾਸ ਕਰਦਾ ਕਿ ਅਸੀਂ ਖੁਦ ਸੋਚਦੇ ਹਾਂ ਕਿ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਆ ਕੇ ਕੰਮ ਕਰ ਲਈਏ, ਇੱਥੇ ਬਹੁਤ ਵਧੀਆ ਕੰਮਕਾਜ ਹੈ, ਥੋੜ੍ਹੇ ਜਿਹੇ ਪੈਸੇ ਲਾ ਕੇ ਕੰਮ ਕਰ ਸਕਦੇ ਤੁਸੀਂ, ਤੁਹਾਡੇ ਤੋਂ ਕੋਈ ਟੈਲੈਂਟ ਦੀ ਕਮੀ ਨਹੀਂ। ਅੱਜ ਪੰਜਾਬ ਉਹ ਨਹੀਂ ਰਹਿ ਗਿਆ 1993 ਵਾਲਾ, 2005-6 ਵਾਲਾ। ਅੱਜ ਪੰਜਾਬ ਦੇ ਵਿੱਚ ਰੋਡ ਤੇ ਕੁਝ ਵੇਚਣ ਬਹਿ ਜਾਓ, ਸ਼ਾਮ ਨੂੰ ਤੁਸੀਂ 2000 ਰੁਪਏ ਦਿਹਾੜੀ ਪਾ ਕੇ ਜਾਓਗੇ। ਪੰਜਾਬ ਉਹ ਨਹੀਂ ਰਹਿ ਗਿਆ। ਪੰਜਾਬ ਨੂੰ ਬਦਨਾਮ ਜ਼ਰੂਰ, ਉੜਤਾ ਪੰਜਾਬ ਦਾ ਨਾਂ ਜ਼ਰੂਰ ਦਿੱਤਾ ਗਿਆ, ਲੇਕਿਨ ਜਿੱਦਾਂ ਦਿਲਜੀਤ ਦੋਸਾਂਝ ਭਾਜੀ ਨੇ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਾਈ ਕਿ ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਮੈਂ ਕੋਈ ਦਿਲਜੀਤ ਦੋਸਾਂਝ ਕੋਈ ਰੱਬ ਨਹੀਂ ਹੈਗਾ, ਉਹ ਵੀ ਸਾਡਾ ਪੰਜਾਬ ਦਾ ਭਰਾ ਹੈ, ਪਰ ਜਿੱਥੇ ਜਿੱਥੇ ਦਿਲਜੀਤ ਦੋਸਾਂਝ ਗਿਆ, ਉਹਨੇ ਪੰਜਾਬ ਦੀ ਗੱਲ ਕੀਤੀ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਪੰਜਾਬ ਮਾੜਾ ਨਹੀਂ। ਪੂਰੀ ਦੁਨੀਆ 'ਚ ਨਸ਼ਾ, ਫਰਾਂਸ ਨਾਲੋਂ ਵੱਧ, ਅਮਰੀਕਾ ਨਾਲੋਂ ਵੱਧ ਦੁਨੀਆ 'ਚ ਨਸ਼ਾ ਨਹੀਂ ਕਿਤੇ। ਇਹ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਪੰਜਾਬ 'ਚ ਸਾਰਾ ਕੁਝ ਹੈ, ਪੰਜਾਬ ਦੇ ਹੋ ਕੇ ਰਹੋ, ਪੰਜਾਬ ਸਾਰਾ ਕੁਝ ਦਿੰਦਾ। ਔਰ ਮੈਂ ਅਰਦਾਸ ਕਰਦਾ ਕਿ ਅਸੀਂ ਵੀ ਪੰਜਾਬ 'ਚ ਮੁੜ ਕੇ ਇੱਥੇ ਕੰਮ ਕਰੀਏ।
ਜੀ, ਬਹੁਤ ਮਿਹਰਬਾਨੀ ਕੁਲਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਾਣਕਾਰੀ ਦਿੱਤੀ।
Thank you.
ਤੇ ਇਹ ਜਾਣਕਾਰੀ ਉਹਨਾਂ ਮਾਪਿਆਂ ਤੱਕ ਵੀ ਪਹੁੰਚੇ ਜਿਨ੍ਹਾਂ ਦੇ ਬੱਚੇ ਫਸੇ ਨੇ।
ਜੀ।
ਤੇ ਜਿਹੜੀ ਸਭ ਤੋਂ ਵੱਡੀ ਅਪੀਲ ਕੀਤੀ ਨਾ ਇਹਨਾਂ ਨੇ ਕਿ ਪੰਜਾਬ 'ਚ ਸਭ ਕੁਝ ਹੈ। ਮੈਂ ਕਈ ਉਦਾਹਰਨਾਂ ਦੇ ਸਕਦਾ ਵਾਂ। ਜਿੱਥੇ ਅਸੀਂ ਬੈਠੇ ਹਾਂ, ਬਿਆਸ ਪੁਲ ਤੇ ਬੈਠੇ ਹਾਂ, ਇੱਥੇ ਟੋਲ ਦੇ ਨਾਲ ਇੱਕ ਪੀਜ਼ਾ ਵਾਲਾ, ਜਿਹਨੇ ਬਾਹਰੋਂ ਆ ਕੇ ਆਪਣੇ ਪੀਜ਼ਾ ਖੋਲ੍ਹਿਆ, ਉਹਨੂੰ ਦੇਖ ਕੇ 15-20 ਦੁਕਾਨਾਂ ਹੋਰ ਖੁੱਲ੍ਹ ਗਈਆਂ, ਹੋਰਾਂ ਨੂੰ ਵੀ ਰੁਜ਼ਗਾਰ ਮਿਲ ਗਿਆ।
ਜੀ ਜੀ ਜੀ।
ਇਹੋ ਜਿਹੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਜਿਹੜੇ ਵਿਦੇਸ਼ ਤੋਂ ਆ ਕੇ ਇੱਥੇ ਰਹਿ ਰਹੇ ਨੇ। ਸੋ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੁਸੀਂ ਵਿਦੇਸ਼ ਜਾਣਾ ਵੀ ਹੈ ਤੇ ਕਾਨੂੰਨੀ ਤਰੀਕੇ ਨਾਲ ਜਾਓ, ਗੈਰ ਕਾਨੂੰਨੀ ਤਰੀਕੇ ਨਾਲ ਨਾ ਜਾਓ, ਡੰਕੀ ਲਗਾ ਕੇ ਨਾ ਜਾਓ, ਕਿਉਂਕਿ ਜੋ ਤੁਸੀਂ ਦੇਖ ਰਹੇ ਹੋ, ਜੋ ਸੁਣ ਰਹੇ ਹੋ, ਇਹ ਜਦੋਂ ਸੁਣਦੇ ਆ ਨਾ, ਜਿਹਦੇ ਤੇ ਬੀਤਦਾ ਉਹਨੂੰ ਪਤਾ ਲੱਗਦਾ ਹੈ। ਸੋ ਇੱਕੋ ਹੀ ਬੇਨਤੀ ਹੈ, ਸਾਡੇ ਅੱਜ ਪੋਡਕਾਸਟ ਦਾ ਵੀ ਮਕਸਦ ਇਹੀ ਹੈ ਕਿ ਅਸੀਂ ਪੰਜਾਬੀਆਂ ਦੀਆਂ ਅੱਖਾਂ ਖੋਲ੍ਹਣਾ ਚਾਹੁੰਦੇ ਹਾਂ ਕਿ ਅੱਖਾਂ ਖੋਲ੍ਹੋ, ਜੇ ਤੁਸੀਂ ਜਾਣਾ ਕਾਨੂੰਨੀ ਤੌਰ ਤੇ ਜਾਓ, ਜੇ ਨਹੀਂ ਜਾਣਾ ਚਾਹੁੰਦੇ ਤੇ ਪੰਜਾਬ 'ਚ ਬਹੁਤ ਕੁਛ ਹੈ। ਬਾਹਰ ਪ੍ਰਵਾਸੀ ਵੀ ਆ ਕੇ, ਯੂਪੀ ਬਿਹਾਰ ਵਾਲੇ ਵੀ ਤਾਂ ਕੰਮ ਕਰ ਰਹੇ ਨੇ, ਅਸੀਂ ਕਿਉਂ ਨਹੀਂ ਕਰ ਰਹੇ? ਰੇਹੜੀ ਲਗਾ ਲਓ, ਰੇਹੜੀ ਤੇ ਵੀ ਅੱਜ ਜੇ ਤੁਸੀਂ ਅੱਜ ਰੇਹੜੀ ਲਗਾਉਂਦੇ ਹੋ, ਸ਼ਾਮ ਤੱਕ 2000 ਰੁਪਏ ਕਮਾ ਲੈਂਦੇ ਹੋ।
ਬਿਲਕੁਲ।
2000 ਦਾ ਮਤਲਬ 30, 60, 50, 60 ਹਜ਼ਾਰ ਰੁਪਏ, ਇਸ ਤੋਂ ਵੱਧ ਨਹੀਂ ਕਮਾ ਸਕਦੇ।
ਬਿਲਕੁਲ।
ਬੱਚੇ ਕੈਨੇਡਾ ਗਏ ਨੇ, ਮੇਰੇ ਵੀ ਗਏ ਨੇ, ਮੈਂ ਕਹਿੰਦਾ ਵਾਂ, ਪਰ ਉਹ ਜਦੋਂ ਪੈਸੇ ਕਮਾਉਂਦੇ ਨਾ, ਬਚਦਾ ਉਹੀ 50-60 ਹਜ਼ਾਰ ਹੀ ਹੈ।
ਬਿਲਕੁਲ ਜੀ, ਖਰਚੇ ਬੜੇ ਆ ਜੀ।
ਉਹੀ ਤੁਹਾਨੂੰ ਬਚਣਾ ਹੈ। ਇਸ ਕਰਕੇ ਨਾ ਜਾਓ। ਸੋ ਬੇਨਤੀ ਇਹੀ ਹੈ, ਇਸ ਪੋਡਕਾਸਟ ਨੂੰ ਦੇਖੋ ਤੇ ਸਮਝੋ ਕਿ ਕੀ ਹੋ ਰਿਹਾ ਸਾਡੇ ਪੰਜਾਬੀਆਂ ਨਾਲ, ਸਾਡੀ ਪੰਜਾਬੀ ਕੁੜੀਆਂ ਨਾਲ। ਬਹੁਤ ਬਹੁਤ ਧੰਨਵਾਦ।